ਹਾਂਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ। ਅੱਜ ਅਸੀਂ ਗੇੜਾ ਕੱਢਣਾ ਖੇਤਾਂ ਦਾ, ਵੀ ਦੇਖਾਂਗੇ ਵੀ ਆਲੂਆਂ ਨੂੰ ਮੀਂਹ ਤੋਂ ਬਾਅਦ ਕੀ ਫਰਕ ਪਿਆ ਆ, ਨੁਕਸਾਨ ਕੀ ਹੋਇਆ ਤੇ ਕੀ ਨਹੀਂ ਹੋਇਆ। ਖੇਤਾਂ ਦੇ ਕੰਪੈਰੀਜ਼ਨ ਕਰਦੇ ਆ, ਰੇਤਾ ਖੇਤ ਆ ਦੂਜੇ ਖੇਤਾਂ ਦੇ, ਵੀ ਆਲੂਆਂ ਦੀ ਗਰੋਥ ਦੇਖਾਂਗੇ।
ਬੰਦੇ ਮਿਹਨਤੀ ਆ, ਲੱਗੇ ਆ। ਉਹ ਆ ਤਿੰਨ ਕੁ ਜਾਣੇ ਜਿਹੜੇ। ਮੀਂਹ ਪੈਣ ਦੇ ਨਾਲ ਨੁਕਸਾਨ ਤਾਂ ਬਹੁਤ ਹੁੰਦੇ ਆ। ਤੁਸੀਂ ਦੇਖ ਸਕਦੇ ਆ ਜਿਹੜੀ ਉੱਪਰਲੀ ਮਿੱਟੀ ਆ ਇਹ ਹਾਰਡ ਹੋ ਗਈ ਆ, ਇਹ ਆਲੂ ਨੂੰ ਪੂਰੇ ਘੁੱਟ ਕੇ ਰੱਖਦੀ ਆ, ਆਲੂ ਵੱਧਦਾ ਨਹੀਂ ਨੇ, ਇਹਦੇ ਨਾਲ ਦੱਬ ਹੋ ਜਾਂਦਾ ਆਲੂ। ਇੱਕ ਤਾਂ ਚਲੋ ਤੁਸੀਂ ਕਹਿ ਸਕਦੇ ਆ ਗੋਡੀ ਜਿਹੀ ਵੀ ਹੋਈ ਜਾਂਦੀ ਆ, ਬਟ ਇਹਦੇ ਇਹ ਨੁਕਸਾਨ ਆ ਮੀਂਹ ਦੇ ਆ। ਬਾਕੀ ਦੇਖਾਂਗੇ ਆਪਾਂ ਆਲੂ ਨੂੰ ਕੋਈ ਨੁਕਸਾਨ ਤਾਂ ਨਹੀਂ। ਮੁੰਗਰੂ ਆ ਤਿੰਨ ਆਲੂ ਇੱਕ ਥਾਂ ਹੀ ਪਏ ਆ। ਹਾਂ, ਪੰਗਾਰਾ ਤਾਂ ਉਹਦਾ ਫੁੱਟ ਗਿਆ ਆਲੂ ਦਾ, ਬਾਹਰ ਆਉਣ ਨੂੰ ਮੈਨੂੰ ਲੱਗਦਾ ਫਿਰ ਵੀ ਦਸ ਕੁ ਦਿਨ ਤਾਂ ਲੱਗ ਹੀ ਜਾਣਗੇ। ਆਲੂ ਤਾਂ ਠੀਕ ਆ, ਤੁਸੀਂ ਦੇਖ ਸਕਦੇ ਆ ਤੁਰ ਪਿਆ ਹੈ ਉਹਦਾ ਤਾਂ, ਬਟ ਇਹਨੇ ਉਨੀ ਛੇਤੀ ਗਰੋਥ ਕਰਨੀ ਨਹੀਂ। ਜੇ ਮਿੱਟੀ ਪੋਲੀ ਹੋਵੇ ਤਾਂ ਉਹ ਜ਼ਿਆਦਾ ਵਧੀਆ ਕਰੂਗਾ। ਬੈੱਡ ਦਾ ਫਾਇਦਾ ਤਾਂ ਇਹ ਸੀਗਾ, ਬੈੱਡ ਤਾਂ ਹੀ ਬਣਾਇਆ ਸੀਗਾ ਕਿ ਮਿੱਟੀ ਪੋਲੀ ਰਹੂਗੀ, ਬਟ ਜਿਹੜਾ ਨਾ ਮੀਂਹ ਪੈਣ ਦੇ ਨਾਲ ਇਹ ਕੰਮ ਖਰਾਬ ਹੋ ਗਿਆ। ਬਾਕੀ ਤੁਹਾਨੂੰ ਉੱਧਰ ਜਾ ਕੇ ਦਿਖਾਉਣੇ ਆ ਦੂਜੇ ਖੇਤ ਦੇ ਵਿੱਚ, ਤੇ ਜਿਹੜੀ ਰੇਤਾ ਜ਼ਮੀਨ ਦਾ ਕੀ ਫਰਕ ਆ ਤੇ ਭਾਰੀ ਜ਼ਮੀਨ ਦਾ ਕੀ ਫਰਕ ਆ। ਹਾਂਜੀ, ਜਿੱਦਾਂ ਕਿ ਤੁਹਾਨੂੰ ਪਤਾ ਆ ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਵੀ ਇੱਥੇ ਕਿੰਨਾ ਪਾਣੀ ਖੜਾ ਸੀਗਾ, ਤੇ ਬਟ ਇਹ ਆਲੂਆਂ ਦੀ ਗਰੋਥ ਹੋ ਗਈ ਸੀਗੀ। ਇੱਧਰ ਦਿਖਾਓ, ਇਹ ਆਲੂਆਂ ਦੀ ਗਰੋਥ ਹੋਣ ਕਰਕੇ ਮੀਂਹ ਦਾ ਬੜਾ ਅਸਰ ਨਹੀਂ ਹੋਇਆ ਇਹਨਾਂ ਦੇ ਉੱਤੇ। ਤੇ ਜਰਮੀਨੇਸ਼ਨ ਤੁਸੀਂ ਦੇਖ ਸਕਦੇ ਆ ਆਲੂਆਂ ਦੀ ਕਾਫੀ ਹੋ ਚੁੱਕੀ, ਵਧੀਆ ਜਰਮੀਨੇਸ਼ਨ ਹੋਈ ਆ। ਛੱਬੀ ਇੰਚ ਦੀ ਵੱਟ, ਜਿੱਦਾਂ ਹੁਣ ਆਹ ਆਪਣੀਆਂ ਵੱਟਾਂ ਦੇ ਨਾਲ ਜਿੱਦਾਂ ਆਪਾਂ ਆਲੂ ਬੀਜਦੇ ਆ, ਇਹਨਾਂ ਨੂੰ ਮਿੱਟੀ ਦੁਬਾਰਾ ਚਾੜ੍ਹਨੀ ਪੈਂਦੀ ਹੈ। ਤੁਸੀਂ ਦੇਖ ਸਕਦੇ ਹੁਣ ਮਿੱਟੀ ਸਾਰ ਸਾਰਿਆਂ ਨੂੰ ਦੁਬਾਰਾ ਚਾੜੀ ਆ। ਤੇ ਬਾਕੀ ਇਹ ਨਹੀਂ ਕਿ ਫਰਕ ਨਹੀਂ ਪਿਆ ਮੀਂਹ ਦੇ ਨਾਲ, ਫਰਕ ਜ਼ਰੂਰ ਇੱਥੇ ਪਿਆ ਆ। ਗਰੋਥ ਤੁਸੀਂ ਦੇਖ ਸਕਦੇ ਇੱਥੇ ਜ਼ਿਆਦਾ ਪਾਣੀ ਖੜਾ ਸੀਗਾ ਪਿਛਲੀ ਵਾਰੀ। ਤੇ ਇੱਧਰ ਆਲੂ ਆਪਾਂ ਲਾਏ ਸੀਗੇ ਬਾਅਦ ਵਿੱਚ, ਤੇ ਕਿਉਂਕਿ ਉਸ ਟਾਈਮ ਸਾਡਾ ਅੜਤਾਲੀ ਇੰਚ ਦਾ ਪਲਾਂਟਰ ਆਇਆ ਨਹੀਂ ਸੀਗਾ, ਤੇ ਤਾਂ ਕਰਕੇ ਦੂਜੇ ਆਲੂ ਇਹਦੇ ਨਾਲ ਹੀ ਲਾਤੇ ਸੀ।
ਬੰਦੇ ਗਡਾਈ ਤਾਂ ਇਹਦੀ ਵੀ ਕਰ ਗਏ ਆ। ਚਲੋ ਬਾਕੀ ਦੇਖਦੇ ਆ ਇਹਦਾ ਹੁਣ। ਕਿ ਅਸੀਂ ਦੇਖ ਸਕਦੇ ਹਾਂ ਜਿਹੜੇ ਉਧਰ ਆਲੂ ਲੱਗੇ ਸੀ, ਉਹਨਾਂ ਨੂੰ ਮਿੱਟੀ ਚਾੜਨੀ ਪੈਂਦੀ ਆ, ਤੇ ਇਹ ਜਿਹੜੇ ਆਪਾਂ ਅਠਤਾਲੀ ਇੰਚ ਤੇ ਲਾਏ ਆ, ਇਹਦਾ ਬੈੱਡ ਉੱਚਾ ਜਿੱਦਾਂ ਬਣ ਜਾਂਦਾ, ਉਹਦੇ ਨਾਲ ਸਾਨੂੰ ਮਿੱਟੀ ਨਹੀਂ ਚਾੜਨੀ ਪੈਂਦੀ, ਬਾਹਲੀ ਮਿਹਨਤ ਨਹੀਂ ਕਰਨੀ ਪੈਂਦੀ। ਤੇ ਬਾਕੀ ਦੇਖ ਸਕਦੇ ਆ, ਆਪਾਂ ਦੇਖਦੇ ਆ ਹੁਣ ਇਹਦਾ ਕੀ ਥੱਲੇ ਜਰਮੀਨੇਸ਼ਨ ਕਿੱਦਾਂ ਦੀ ਗਰੋਥ ਹੋਈ ਆ। ਆਹ ਤੁਸੀਂ ਦੇਖ ਸਕਦੇ ਆ ਰੇਤਾ ਜ਼ਮੀਨ ਆ। ਜਿਹੜਾ ਆਲੂ ਦੀ ਫਸਲ ਆ ਰੇਤਾ ਦੇ ਵਿੱਚ ਜ਼ਿਆਦਾ ਵਧੀਆ ਉਹਦਾ ਹੁੰਦੀ ਆ, ਕਿਉਂਕਿ ਮਿੱਟੀ ਪੋਲੀ ਰਹਿ ਜਾਂਦੀ ਆ। ਪਰ ਉਹਦਾ ਨੁਕਸਾਨ ਇਹ ਆ, ਬੈੱਡ ਨੂੰ ਨੁਕਸਾਨ ਉਹਦਾ, ਕਿਉਂਕਿ ਜੇ ਆਪਾਂ ਜ਼ਿਆਦਾ ਉੱਚਾ ਬੈੱਡ ਬਣਾਉਂਦੇ ਆ ਤੇ ਸਾਨੂੰ ਬਹੁਤ ਕੁਝ ਦੇਖਣਾ ਪੈਂਦਾ ਵੀ ਆਲੂ ਦੀ ਆਪਾਂ ਇੱਥੇ ਸਿੱਟਣਾ ਆ ਜਾਂ ਛੇ ਇੰਚ ਤੇ ਸਿੱਟਣਾ ਜਾਂ ਨੌਂ ਇੰਚ ਤੇ ਸਿੱਟਣਾ ਤੇ ਕਿੰਨਾ ਡੂੰਘਾ ਸਿੱਟਣਾ ਆ। ਤੇ ਜਿਹੜੀ ਹੁਣ ਇਹ ਵਾਲਾ ਆਲੂ ਆ, ਇਹ ਉੱਪਰ ਹੀ ਪਿਆ ਆ, ਤੁਸੀਂ ਦੇਖ ਸਕਦੇ ਆ। ਲਿਆਈ ਮਾੜਾ ਜਿਹਾ। ਇਹ ਆਲੂ ਉੱਪਰ ਹੀ ਪਿਆ ਆ ਕਾਫੀ, ਤੁਸੀਂ ਦੇਖ ਸਕਦੇ ਪੂਰੀਆਂ ਜੜ੍ਹਾਂ ਜੁੜਾਂ ਇਹਦੀਆਂ ਨਿਕਲ ਗਈਆਂ, ਮੂੰਹ ਮਾ ਬਣ ਗਿਆ ਸਾਰਾ ਹੀ, ਗਰੋਥ ਹੋ ਗਈ ਆ। ਇਹ ਪੋਲੀ ਮਿੱਟੀ ਦੇ ਕਾਰਨ ਇਹ ਆਲੂ ਦੀ ਗਰੋਥ ਵਧੀਆ ਹੁੰਦੀ ਆ, ਵਧੀਆ ਬਣਦਾ। ਜਿੱਦਾਂ ਤੁਸੀਂ ਦੇਖ ਸਕਦੇ ਆ, ਇਹ ਆਪਣੇ ਅਠਤਾਲੀ ਇੰਚ ਵਾਲੇ ਦਾ ਤੇ ਇੱਧਰ ਆਲੂਆਂ ਦਾ ਦੋਨਾਂ ਡਿਫਰੈਂਸ ਅਸੀਂ ਤੁਹਾਨੂੰ ਦੱਸਾਂਗੇ ਵੀ ਇਹਦਾ result end of the day end of the day the Ki result ਨਿਕਲਦਾ ਆ। ਬਾਕੀ ਤੁਹਾਨੂੰ ਸਾਰਾ ਦੱਸਾਂਗੇ ਵੀ ਕਿੰਨਾ ਝਾੜ ਇਹ ਆਲੂਆਂ ਦਾ, ਕਿੰਨਾ ਝਾੜ ਇਹ ਆਲੂਆਂ ਨਿਕਲਿਆ ਤੇ ਕਿੰਨਾ ਖਰਚਾ ਇੱਥੇ ਆਇਆ ਤੇ ਕਿੰਨਾ ਇੱਥੇ ਆਇਆ। ਤੇ ਨਵੀਂ ਤਕਨੀਕ ਉਹਦਾ ਯੂਜ਼ ਕਰਕੇ ਦੇਖਣੀ ਚਾਹੀਦੀ ਆ, ਉਹਦਾ ਫਾਇਦਾ ਹੈਗਾ ਜਾਂ ਨਹੀਂ। ਜੇ ਆਪਾਂ ਯੂਜ਼ ਕਰਾਂਗੇ ਫੇਰ ਹੀ ਅੱਗੇ ਸਫਲ ਹੋਵਾਂਗੇ। ਤੇ ਬਾਕੀ ਜੇ ਕਿਸੇ ਨੂੰ ਲੋੜ ਆ ਕਿਸੇ ਚੀਜ਼ ਦੀ, ਕਿਸੇ ਦੀ ਇਨਫੋਰਮੇਸ਼ਨ ਦੀ ਲੋੜ ਆ, ਉਹ ਕੰਟੈਕਟ ਕਰ ਸਕਦਾ। ਤੇ ਵੀਡੀਓ ਦੇਖਣ ਲਈ ਧੰਨਵਾਦ।